ਸਾਰਿਆਂ ਨੂੰ। ਅੱਜ ਆਪਣਾ ਮੌੜ ਨਾਭੇ ਦੇ ਤੇ ਮੌੜ ਪਟਿਆਲੇ ਦੇ ਆਪਣੇ ਪਿੰਡ ਸਾਰੇ ਵਪਾਰੀ ਇਕੱਠੇ ਹੋਏ ਸੀਗੇ ਤੇ ਜਿਹੜੀ ਆਪਣੀ ਤਿੰਨ ਸੌ ਰੁਪਏ ਮਹੀਨੇ ਵਾਲੀ ਪਰਚੀ ਸੀਗੀ ਤੇ ਉਹ ਸਾਰੇ ਭਰਾਵਾਂ ਨੇ ਕਟਾਈ ਹੈਗੀ। ਤੇ ਬਾਕੀ ਭਰਾਵਾਂ ਨੂੰ ਅਪੀਲ ਹੈ ਵੀ ਆਪਾਂ ਤੜਕੇ ਗਰੁੱਪ 'ਚ ਜਿਹੜਾ ਮੇਨ ਹਿਸਾਬ ਵੀ ਸਾਰਾ ਪਾਤਾ ਸੀਗਾ ਤੇ ਜਿਹੜੇ ਆਪਣੇ ਵੀ ਤਿੰਨ ਸੌ ਵਾਲੀ ਪਰਚੀ ਹੈਗੀ ਉਹ ਜ਼ਰੂਰ ਕਟਾਓ। ਤੇ ਚਲੋ ਆਪਾਂ ਕਹਿੰਦੇ ਹਾਂ ਪਰਮਾਤਮਾ ਤੰਦਰੁਸਤੀ ਸਭ ਨੂੰ ਬਖਸ਼ੇ, ਕੋਈ ਲੋੜ ਨਾ ਪਵੇ। ਵੀ ਫੇਰ ਆਪਾਂ ਦੁਬਾਰੇ ਸਾਰੇ ਬੰਦਿਆਂ ਨੂੰ ਮਤਲਬ ਕਿ ਅਪੀਲ ਕਰਦੇ ਹਾਂ, ਸੁਚੇਤ ਕਰਦੇ ਹਾਂ ਵੀ ਰੱਬ ਨਾ ਕਰੇ ਕੱਲ੍ਹ ਨੂੰ ਕੋਈ ਨਫਾ ਨੁਕਸਾਨ ਹੁੰਦਾ, ਜਿਹਦੇ ਕੋਲੇ ਮਹੀਨੇ ਵਾਲੀ ਪਰਚੀ ਹੈ ਬਈ ਇਹ ਉਸੇ ਉਹੀ ਆਪਣੇ ਯੂਨੀਅਨ ਦੇ ਜਿਹੜਾ ਫੰਡ ਹੈਗਾ ਤਾਂ ਉਹਦੇ 'ਚੋਂ ਉਹੀ ਮਦਦ ਸਹਾਇਤਾ ਲੈ ਸਕਦਾ। ਅਤੇ ਕੱਲ੍ਹ ਨੂੰ ਕੋਈ ਭਰਾ ਹੋਰ ਮਤਲਬ ਕਿ ਇਤਰਾਜ਼ ਨਾ ਕਰੇ ਵੀ ਮੇਰੇ ਕੋਲ ਸਟਿੱਕਰ ਹੈਗਾ ਸੀਗਾ, ਲੋਗੋ ਲੈਤਾ ਹੋਇਆ ਸੀਗਾ ਹੋਰ। ਹਾਂ, ਯੂਨੀਅਨ ਖੜ੍ਹੀ ਸਾਰਿਆਂ ਦੇ ਨਾਲ, ਕਿਸੇ ਭਰਾ ਨੂੰ ਕੋਈ ਜਿਹਦੇ ਕੋਲ ਲੋਗੋ ਹੈ ਦਿੱਕਤ ਆਉਂਦੀ ਹੈ ਖੜੂਗੀ ਜ਼ਰੂਰ, ਪਰ ਜਿਹੜੀ ਕੋਈ ਫੰਡ ਦੀ ਇਕੱਠਿਆ ਹੋਏ ਦੀ ਮਦਦ ਹੈ ਉਹ ਭਰਾ ਉਹੀ ਲੈ ਸਕਦੇ ਜਿਹਦੇ ਕੋਲੇ ਮਹੀਨੇ ਵਾਲੀ ਪਰਚੀ ਹੈ। ਉਹ ਆਪਾਂ ਸਟੇਜ ਤੋਂ ਵੀ ਕਹਿਤਾ ਸੀਗਾ ਵੀ ਜਿੱਦੇ ਆਪਣਾ ਕੱਖੋਂ ਕੈਂਚੀਆਂ ਪ੍ਰੋਗਰਾਮ ਸੀਗਾ ਉੱਥੋਂ ਵੀ ਕਹਿਣਾ, ਦੁਬਾਰੇ ਫੇਰ ਆਪਾਂ ਇਹੀ ਅਪੀਲ ਕਰਦੇ ਹਾਂ ਵੀ ਜਿਹੜੇ ਭਰਾ ਕੋਲੇ ਤਿੰਨ ਸੌ ਰੁਪਈਆ ਆਪਾਂ ਕੱਢਦੇ ਹਾਂ ਮਹੀਨੇ 'ਤੇ ਗੱਲ ਕਰੀ ਵੀ ਹੈ ਅਤੇ ਸਾਰਿਆਂ ਨੂੰ ਉੱਦਾਂ ਵੀ ਧਿਆਨ 'ਚ ਲਿਆਂਦਾ ਸੀ ਵੀ ਜਿਹੜੇ ਆਪਣੀ ਕੋਈ ਮਦਦ ਹੈ ਉਹ ਉਹੀ ਲੈ ਸਕਦਾ। ਬਾਕੀ ਸਾਰੇ ਭਰਾਵਾਂ ਦੇ ਨਾਲ ਖੜ੍ਹੇ ਹਾਂ ਅਤੇ ਧੰਨਵਾਦ ਬਾਈ। ਸਾਰੇ ਗੱਲ 'ਤੇ ਗੌਰ ਕਰੋ, ਜਿਹੜੇ ਕੋਈ ਰਹਿੰਦੇ ਭਰਾਵਾਂ ਦੀ ਪਰਚੀ ਜ਼ਰੂਰ ਕਟਾਓ, ਕਿਉਂਕਿ ਹੁਣ ਤੱਕ ਸੱਤਰ ਪਝੱਤਰ ਪਰਚੀਆਂ ਕੱਟੀਆਂ ਗਈਆਂ ਸੀ ਅਤੇ ਅੱਜ ਇਹ ਆਪਣੇ ਪਿੰਡ ਦਾ ਪ੍ਰੋਗਰਾਮ ਬਣਾਇਆ ਸੀ, ਸਾਰਿਆਂ ਨੇ ਇਕੱਠੇ ਹੋ ਕੇ ਪਰਚੀ ਬਣਾਈ। ਧੰਨਵਾਦ ਬਾਈ, ਸਾਰੀ ਟੀਮ ਦਾ ਧੰਨਵਾਦ ਕਰਦਾ।